ਤਾਰਕ ਮਹਿਤਾ ਦੀ ਆਵਾਜ਼ ਤਾਂ ਬੰਦ ਕਰ ਦੇ।
ਘੱਟ ਕਰਤੀ।
ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। BOPARAI ਫੈਮਿਲੀ ਵਲੌਗ ਵਿੱਚ ਤੁਹਾਡਾ ਸਵਾਗਤ ਹੈ ਜੀ। ਇੱਧਰ ਚੱਲ ਰਿਹਾ ਤਾਰਕ ਮਹਿਤਾ। ਤਾਰਕ ਮਹਿਤਾ ਬਿਨਾਂ ਨਾ ਤੂੰ ਨਹੀਂ, ਆਪਣੀ ਫੈਮਿਲੀ 'ਚ ਚਾਰ ਪੰਜ ਜਣੇ ਆ ਜਿਹੜੇ ਹਾਂ ਰੋਟੀ ਨਹੀਂ ਖਾਂਦੇ ਤਾਰਕ ਮਹਿਤਾ ਬਿਨਾਂ।
ਦੇਖੇ ਬਿਨਾਂ ਮੈਂ ਰੋਟੀ ਨਹੀਂ ਖਾਂਦੀ। ਜਿਹੜੇ ਖਾਂਦੇ ਨਹੀਂ।
ਟੀਵੀ ਬਿਨਾਂ ਤਾਂ ਬਿਲਕੁਲ ਨਹੀਂ, ਟੀਵੀ ਬਿਨਾਂ ਤਾਂ ਬਿਲਕੁਲ ਵੀ ਖਾਣਾ ਨਹੀਂ ਖਾਂਦਾ ਹੈਗਾ।
ਵੈਸੇ ਮੈਂ ਰੋਟੀ ਨਹੀਂ ਖਾ ਰਹੀ, ਚਿੱਲਾ ਖਾ ਰਹੀ ਹਾਂ।
ਪੰਜ ਜਣੇ, ਪੰਜ ਬੰਦੇ ਆ ਸਾਡੇ ਘਰ 'ਚ।
ਇੱਕ ਮੈਂ ਆ,
ਦੋ ਦੋ ਆਪਾਂ, ਦੋ ਬੱਚੇ, ਪੰਜਵਾਂ
ਅਬੂ, ਪੰਜਵਾਂ ਵੀ ਹੈਗਾ ਕੋਈ ਇੱਕ ਹੋਰ। ਪੰਜ ਜਣੇ ਅਸੀਂ।
ਤੁਮਾਰਾ ਹਸਬੈਂਡ ਪੰਜਵਾਂ।
ਹਾਂ।
ਪੰਜ ਬੰਦੇ ਨਾ ਬਿਲਕੁਲ ਖਾਣਾ ਨਹੀਂ ਖਾਂਦੇ। ਤੇ ਮੂੰਗ ਦੇ ਦਾਲ ਦਾ ਚਿੱਲਾ ਜਿਹੜੀ ਮੈਂ ਸਵੇਰੇ ਭਿਓਈ ਤੀ ਨਾ, ਕੱਲ ਭਿਓਈ ਤੀ, ਬਣਾਏ ਪਰ ਅੱਜ ਸਵੇਰੇ ਆ।
ਕੱਲ ਜੀ ਨਹੀਂ ਕਰਿਆ ਕੁਝ ਬਣਾਉਣ ਨੂੰ।
ਸਵਾਦ ਬਣਿਆ ਨਾ? ਸਵਾਦ ਹੈ ਨਾ?
ਹਾਂ।
ਮੈਂ ਇਹਦੇ ਵਿੱਚ ਨਿੰਬੂ, ਅਦਰਕ, ਲਸਣ ਬਹੁਤ ਵੀ ਇਹੋ ਜਿਹਾ ਸਮਾਨ ਪਾਇਆ, ਬਾਕੀ ਲੂਣ ਮਿਰਚ, ਹਰੀ ਮਿਰਚ।
ਬਣਾ ਕੇ ਮੈਂ ਲਈ ਆ।
ਬਣਾ ਕੇ ਅੱਛਾ ਮੈਂ ਵੀ ਦਿਖਾਨੀ ਆ। ਆ ਲਓ ਜੀ, ਦੂਜਾ ਚਿੱਲਾ ਮੈਂ ਇੱਧਰ ਪਾਇਆ ਏ। ਇਹ ਹੁਣ ਮੈਂ ਇਹਨੂੰ ਥੱਲੂੰਗੀ। ਇਹ ਸਾਡਾ ਜਿਹੜਾ ਨਵਾਂ ਤੁਸੀਂ ਦੇਖ ਹੀ ਲਿਆ ਹੋਣਾ ਕੱਲ ਵੀਡੀਓ 'ਚ, ਬਹੁਤ ਸੋਹਣੇ ਬਣਦੇ ਆ। ਇਹ ਲਿਆਉਣ ਦਾ ਫਾਇਦਾ ਹੋ ਗਿਆ ਸਾਨੂੰ। ਤੇਲ ਹੈ ਜਿਹੜਾ ਅਸੀਂ ਆਪਣੀ ਮਰਜ਼ੀ ਨਾਲ, ਆ ਦੇਖੋ ਮੈਂ ਕਿਵੇਂ ਪਾਇਆ ਹੋਇਆ। ਬਾਕੀ ਐਨ ਗੋਲ, ਐਨ ਗੋਲ, ਬੜਾ ਕ੍ਰਿਸਪੀ, ਬਹੁਤ ਵਧੀਆ। ਹੁਣ ਇਹਨੂੰ ਮੈਂ ਕ੍ਰਿਸਪੀ ਬਣਾਉਂਗੀ ਐਨ। ਇਹ ਮੈਂ ਖਾਊਂਗੀ ਤੇ ਇੱਕ ਦਾ ਬਚ ਗਿਆ, ਇਹ ਆਬੂ ਖਾ ਲੂਗਾ। ਇਹ ਹੁਣ ਮੈਂ ਖਾਊਂਗੀ ਕਿਉਂਕਿ ਸ਼ਾਮ ਨੂੰ ਅੱਜ ਸਾਡੇ ਬਣਨੇ ਆ ਪਕੌੜੇ, ਇਸ ਕਰਕੇ ਆਪਾਂ ਮੂੰਗ ਦੀ ਦਾਲ ਦੇ ਚਿੱਲੇ ਹੀ ਖਾ ਰਹੀ ਹਾਂ। ਮੈਂ ਸਵੇਰ ਦੀ ਰੋਟੀ ਨਹੀਂ ਬਿਲਕੁਲ ਵੀ ਖਾਈ।
ਹਾਂ।
ਲੈ ਆ ਜਾ, ਆ ਜਾ ਤੂੰ ਆ ਜਾ। ਜੇ ਪਹਿਲਾਂ ਮੈਂ ਸ਼ੁਰੂ ਹੋ ਗਈ ਫਿਰ ਇਹਦੇ ਵਿੱਚ ਮੇਰਾ ਕੀ ਕਸੂਰ ਹੈ? ਫਿਰ ਕੀ ਹੋ ਗਿਆ, ਕੁਛ ਮੈਂ ਬੁਰਾ ਕਰਤਾ?
ਔਰ ਬੁਰੇ ਆ। ਪਿੱਛੇ ਦੇਖ ਲੈ ਬਾਲ।
ਮੇਰੀ ਦਰਾਣੀ ਨਾ ਹੁਣ ਤੋੜਨ ਆਈ ਹੈ ਇੱਥੇ ਪੁਦੀਨਾ।
ਦੇਖੀ ਯਾਰ।
ਜਦ ਕਿ ਪੁਦੀਨੇ ਦਾ ਇੱਕ ਪੱਤਾ ਹੁਣ ਇੱਥੇ ਦਿਖ ਨਹੀਂ ਰਿਹਾ ਕਿਉਂਕਿ ਪਿੱਛੇ ਅਸੀਂ
ਤੁਸੀਂ ਇਹ ਮੰਗਦੇ ਹੁੰਦੇ ਜ਼ਿਆਦਾ ਚਟਨੀ ਤਾਂ।
ਕਚੌਰੀਆਂ ਵਾਲੇ, ਜਿਸ ਦਿਨ ਕਚੌਰੀਆਂ ਬਣਾਈ ਤੇ ਉਸ ਦਿਨ ਨਾ ਕੌਲਾ ਭਰ ਕੇ ਅਸੀਂ ਸੌਸ ਦੀ ਬਣਾ ਲਈ, ਪੁਦੀਨਾ ਸਾਡਾ ਖਤਮ ਹੋ ਗਿਆ। ਤੇ ਅੱਜ
ਦੇਖੀ, ਆ ਸਾਗ ਉਰੇ ਵੀ ਉੱਗ ਰਿਹਾ ਦੇਖ।
ਆਪਣੇ ਹਸਬੈਂਡ ਦੀ ਆਉਣ ਦੀ ਖੁਸ਼ੀ 'ਚ ਮੇਰੀ ਦਰਾਣੀ ਨੇ ਚੜਾਣੀ ਹੈ ਕੜਾਹੀ।
ਨਾ ਐ ਨਾ ਬੋਲੋ, ਨਾ ਐ ਨਾ ਬੋਲੋ। ਆ ਬੰਦ ਕਰੋ।
ਛਾੜਾ
ਆ ਬਸ ਆ ਨਹੀਂ ਲਾਣਾ, ਮੈਂ ਵੀ ਵਿੱਚ ਨਾਲ ਹੀ ਲੰਗੀ ਹੈਗੀ।
ਬੋਲੀ ਜਾਂਦੇ ਫਿਰ, ਬੋਲੀ ਜਾ।
ਬਸ ਫਿਰ ਰਹਿਣ ਦੋ।
ਤੇ ਪਕੌੜੇ ਬਣਾਉਣੇ ਆ। ਇਹ ਹੁਣ ਅਸੀਂ ਪੁਦੀਨਾ ਜਿਹੜਾ ਉਹ ਚੁੰਡਣ ਆਏ ਆ ਹਰੀ ਸੌਸ ਬਣਾਉਣ ਲਈ। ਛੋਟਾ ਛੋਟਾ ਪੁਦੀਨਾ ਲੱਗਿਆ ਵਾ, ਇਹ ਵੱਡਾ ਹੈ ਨਹੀਂ, ਤਾਂ ਤੁਸੀਂ ਆਪਣੀਆਂ ਅੱਖਾਂ ਨਾਲ ਦੇਖ ਲਿਓ ਹੁਣ। ਆ ਦੇਖੋ ਜੀ, ਪੁਦੀਨਾ ਹੈਗਾ ਸਾਡਾ ਛੋਟਾ ਛੋਟਾ। ਅੱਛਾ, ਪਾਲਕ ਦੇ ਪਕੌੜੇ ਬਣਾਉਣੇ ਆ, ਤੂੰ ਪਾਲਕ ਤੋੜਨਾ ਹੀ ਹੈ।
ਨਾ ਪੁਦੀਨਾ ਵੀ ਤੋੜੂੰਗੀ ਜਿੰਨਾ ਕੁ ਹੈਗਾ।
ਬਸ ਫਿਰ ਆਹੀ ਸੌਸ ਹੈ, ਇਹ ਤੋਂ ਬਾਅਦ ਪੁਦੀਨਾ ਪਤਾ ਨਹੀਂ ਲੱਗੂਗਾ, ਪਤਾ ਨਹੀਂ ਇਸੇ ਦੀ ਬਣੂਗੀ ਜਿੰਨੀ ਕੁ ਵੀ ਹੋਊਗੀ।
ਫਿਰ ਸਿਆਲ ਚ ਹੁਣ ਕੀ ਕਰਨਾ, ਇਹ ਤੋਂ ਬਾਅਦ ਕੁਛ ਵੀ ਨਹੀਂ।
ਲੈ ਹੋ ਸਕਦਾ, ਪਰ ਅੱਗੇ ਬਣਾਵਾਂਗੇ। ਹੁਣ ਤਾਂ ਦੀਵਾਲੀ ਤੋਂ ਬਾਅਦ ਕੁਛ ਨਹੀਂ ਸਾਡੇ ਬਣਨਾ। ਵੈਸੇ ਹੀ ਪਕੌੜੇ ਅੱਜ ਅੱਜ ਹੀ ਆ, ਉਹ ਤੋਂ ਬਾਅਦ ਤਾਂ ਦੀਵਾਲੀ ਵਾਲੇ ਦਿਨ ਸਬਜ਼ੀਆਂ ਹੀ ਬਣਨਗੀਆਂ।
ਹੋਰ ਵੀ ਆ ਚੁੰਨੀ ਮੇਰੀ ਆ।
ਕਹਦੇ ਫਿਰ ਉਹਦੇ ਚ ਕੀ ਆ?
ਜਾਣ ਕੇ ਚੁੰਨੀ ਸਿਰ ਤੋਂ ਉਤਾਰਤੀ ਬਾਲ ਦਿਖਾਉਣ ਦੇ ਮਾਰੇ।
ਬਾਲ ਕੇ ਦਿਖਾਣੇ ਆ, ਆਲਣਾ ਹੈ ਮੇਰੇ ਬਾਲਾਂ ਦਾ ਤਾਂ।
ਆ ਹੁਣ
ਤੂੰ ਨਹੀਂ ਐ ਕਰਦੀ ਹੁੰਦੀ, ਤੇਰੀ ਇੱਕ ਵੀਡੀਓ 'ਚ ਮੈਂ ਦੇਖੇ ਤਾਂ ਐਂ ਕਰੀ ਗਈ,
ਆਹ ਤਾਂ ਮੇਰੀ ਆਦਤ ਆ ਉਹ ਵੀ। ਮੈਂ ਬਿਨਾਂ ਵੀਡੀਓ ਤੋਂ ਵੀ ਮੈਂ ਖੜੀ ਹੁੰਦੀ ਹਾਂ ਜਦ ਤੁਹਾਡੇ
ਐਂ ਹੀ ਕਰੀ ਗਈ। ਫੇਰ ਐ ਕਰ ਲੈ ਕਰੇ, ਫੇਰ ਮੂਹਰੇ ਨੂੰ ਕਰ ਲੈ ਕਰੇ, ਫੇਰ ਐ ਕਰ ਲੈ ਕਰੇ, ਫੇਰ ਐਂ।
ਬਿਨਾਂ ਵੀਡੀਓ ਤੋਂ ਵੀ ਜਦ ਮੈਂ ਉਧਰ ਤੁਹਾਡੇ ਕੋਲ ਆਉਂਦੀ ਹਾਂ ਫਿਰ ਜਦ ਵੀ
ਮੈਂ ਤਾਂ ਦੱਸ ਰਹੀ, ਮੇਰੇ ਤੇ ਚਿੜੀਆਂ ਦਾ ਆਲਣਾ ਪਤਾ ਕਾਹਤੋਂ? ਕਿਉਂਕਿ ਮੇਰੇ ਕੁੰਡਲਾਂ ਵਾਲੇ ਵਾਲ ਆ।
ਉਹ ਪੈ ਪੈ
ਮੇਰੇ ਨਾ ਫੁੱਲ ਜਦ ਮੈਂ ਨਹਾਉਂਦੀ ਆ ਨਾ, ਇੰਨੇ ਜ਼ਿਆਦੇ ਫੁੱਲ ਜਾਂਦੇ ਨੇ। ਜਦ ਮੈਂ ਨਾ ਕਈ ਵਾਰ ਸਟੇਟ ਵੀ ਕਰਾਉਂਦੀ ਆ, ਪਾਰਲਰ ਵਾਲੀ ਕਹਿੰਦੇ ਤੁਹਾਡੇ ਵਾਲ ਰਫ ਬਹੁਤ ਹੈ। ਹੁਣ ਜਦ ਠੀਕ ਹੀ ਨਹੀਂ ਪਈ ਹੁੰਦੇ, ਬਚਪਨ ਤੋਂ ਹੀ ਰਫ ਹੈ, ਹੁਣ ਮੈਂ ਇਹਨਾਂ ਨੂੰ ਸਿਲਕੀ ਕਿਵੇਂ ਕਰਾਂ?
ਤੇ
ਜਿੰਨਾ ਮਰਜ਼ੀ ਜ਼ੋਰ ਲਾ ਲਓ, ਜਿਹੜੇ ਮਰਜ਼ੀ ਤਰੀਕੇ ਅਪਣਾ ਲਓ, ਵੀਡੀਓ ਦੇਖ ਲਓ, YouTube ਤੇ ਦੇਖ ਲਓ, Instagram ਤੇ ਦੇਖ ਲਓ, ਤੁਹਾਡੇ ਪਰ ਕੋਈ ਤਰੀਕਾ ਅਪਣਾਉਣ ਨਾਲ ਨਾ ਜਿਨ੍ਹਾਂ ਦੇ ਇਹੋ ਜਿਹੇ ਵਾਲ ਹੈ ਨਾ ਕੁੰਡਲ ਵਾਲੇ, ਉਹਨਾਂ ਦੇ ਸਿਲਕੀ ਕਦੇ ਵੀ ਨਹੀਂ ਹੋਣੇ।
ਤੇ ਆਬੂ ਉੱਥੇ ਹੀ ਆ। ਨਾਰੀਅਲ ਤੇਲ ਦੀ ਅੱਧੀ ਸ਼ੀਸ਼ੀ ਵਿੱਚ ਡੋਲ ਲਿਆ ਕਰੋ ਰੋਜ਼।
ਜੋ ਮਰਜ਼ੀ ਕਰ ਲਓ, ਚਲੋ ਤੇਲ ਲਾਏ ਤੇ ਸੈਟਿੰਗ ਹੋ ਜਾਂਦੀ ਆ, ਪਰ ਐ ਨਹੀਂ ਵੀ ਸਿਲਕੀ ਸਿਲਕੀ ਵਾਲ ਨਹੀਂ ਹੁੰਦੇ ਹੈਗੇ।
ਹਾਂ, ਤੇਲ ਤਾਂ ਲਾਣਾ ਨਹੀਂ,
ਮੈਂ ਬਹੁਤ ਕੁਛ ਕਰ ਲਿਆ।
ਤੇਲ ਤਾਂ ਲਾਣਾ ਨਹੀਂ, ਤੇਲ ਤਾਂ ਲਾਣਾ ਨਹੀਂ, ਤੇਲ ਤਾਂ ਲਾਣਾ ਨਹੀਂ।
ਨਾ ਤੇਲ ਤਾਂ ਲਾਉਂਗੀ। ਅੱਛਾ ਤੂੰ ਨਾ ਜਿੱਦਣ ਤੂੰ ਮਾੜਾ ਜਿਹਾ ਕਿਤੇ ਜਾਣਾ ਹੁੰਦਾ, ਤੂੰ ਨੀ ਸਿਰ ਨਹਾਉਂਦੀ, ਤੂੰ ਬੜਾ ਤੇਲ ਲਾਉਂਦੀ ਐ।
ਤੁਹਾਨੇ ਕਿਹੜਾ ਜਾਣਾ ਤਾਂ ਅੱਜ ਕਿਤੇ?
ਮੈਂ ਹੁਣ ਸਿਰ ਤਾਂ ਨਹਾਉਣਾ ਹੀ ਐ, ਸਿਰ ਵੀ ਨਹੀਂ ਨਹਾਉਣਾ ਹੈਗਾ ਹਜੇ, ਵਾਲ ਵੀ ਨਹੀਂ ਸੁੱਕੇ, ਸਿਰ ਨਹੀਂ ਨਹਾਉਣਾ ਹੈਗਾ।
ਓਹ
ਹੁਣ ਮੈਂ ਪਾਗਲ ਆ, ਹੁਣ ਹਜੇ ਹੁਣ ਸਿਰ ਵੀ ਨਾ ਨਹਾਵਾਂ ਹਫਤਾ ਹਫਤਾ, ਦੋ ਦੋ ਹਫਤਾ।
ਮੈਂ ਕੱਲ ਨੂੰ ਨਾ, ਕੱਲ ਸੰਡੇ ਆ, ਕੱਲ ਨੂੰ ਨਹਾਉਣਾ।
ਤੂੰ ਤਾਂ ਫਿਰ ਵੀ ਬਹੁਤ ਛੇਤੀ ਨਹਾਨੀ ਐ, ਮੈਂ 7-6 ਦਿਨ ਕੱਢ ਦਿੰਨੀ ਐ, ਕਿਉਂਕਿ ਮੈਨੂੰ ਨਹਾਉਣਾ ਬਹੁਤ ਔਖਾ ਲੱਗਦਾ, ਵਾਲ ਸੁੱਕਦੇ ਟਾਈਮ ਨਾਲ ਨੇ ਨਾ ਕੁੰਡਲਾਂ ਵਾਲੇ ਆ।
ਮੈਂ ਤਾਂ ਤੀਏ ਚੌਥੇ ਦਿਨ ਧੋ ਲੈਂਦੀ ਹਾਂ ਮੈਂ ਤਾਂ। ਤੇਲ ਲਾ ਲੈਂਦੀ ਹਾਂ ਜਦ ਵੀ ਕਿਤੇ ਜਾਣਾ ਹੁੰਦਾ ਜਦੋਂ ਸਿਰ। ਹਾਂ ਨਾ।
ਹਾਂ, ਜਿੱਦਣ ਜਾਣਾ ਹੁੰਦਾ ਉਦਣ ਹੀ ਸਿਰ ਨਹਾ ਲੈਂਦੀ ਆ।
ਉਹ ਆ ਰਿਹਾ।
ਮੈਂ ਤਾਂ ਫੇਰ ਵੀ ਹਜੇ ਦੇਖ ਲੈ, ਮੈਂ ਚੱਕਰੀਆਂ ਨੂੰ ਸਿਰ ਚੱਕਰੀਆਂ ਨੂੰ ਨਾ ਵਰਤ ਸਾਰੇ ਕਹਿੰਦੇ ਨੇ ਨਹਾ ਕੇ, ਪਰ ਨਾ ਮੈਂ ਵਾਲਾਂ ਨੂੰ ਨਾ ਤੇਲ ਨਹੀਂ ਲਾਇਆ ਤਾਂ ਮੈਂ ਫਿਰ ਵੀ ਸਿਰ ਨਹੀਂ ਨਹਾਈ।
ਹਾਂ,
ਮੈਂ ਕਿਹਾ ਚਲ ਕੋਈ ਗੱਲ ਨਹੀਂ।
ਆ ਜਾ।
ਮੈਂ ਕਈ ਵਾਰ ਨਾ ਜੇ ਕਿਤੇ ਆਣਾ ਜਾਣਾ ਵੀ ਹੁੰਦਾ ਜਾਂ ਕਿਤੇ ਵੀ, ਮੈਂ ਇਸ ਤਰ੍ਹਾਂ ਹੀ ਵਾਲ ਸਾਰ ਲੈਂਦੀ ਆ, ਮੈਂ ਨਹਾਉਂਦੀ ਨਹੀਂ ਹੈਗੀ।
ਚੱਲ ਮੇਰੇ ਪੈਰ ਦੁਖਣ ਲੱਗ ਗਏ ਬੈਠੀ ਦੇ।
ਮੈਨੂੰ ਬਹੁਤ ਘੋਲ ਆਉਂਦੀ ਆ ਸਿਰ ਨਹਾਉਣ ਤੋਂ, ਕਿਉਂਕਿ ਮੇਰੇ ਕੁੰਡਲਾਂ ਵਾਲੇ ਵਾਲ ਆ ਸਾਰੇ, ਖਿੱਡਰ ਵੀ ਐ ਝੱਲ ਬਣ ਜਾਂਦਾ ਏ।
ਪੈਰਾਂ ਪਰ ਬੈਠੇ ਨਹੀਂ ਜਾ ਰਿਹਾ ਮੇਰੇ ਤੋਂ।
ਪੁਰਾਣੀ ਹੱਡੀ ਨਹੀਂ ਦੁਖਦੀ ਹੁੰਦੀ, ਦੇਸੀ ਘੀ ਖਾਇਆ ਹੁੰਦਾ ਪੁਰਾਣੀ ਹੱਡੀਆਂ।
ਚਲੋ।
ਲਓ ਜੀ, ਹੁਣ ਆਪਾਂ ਬਣਾ ਲਏ ਆ ਪਕੌੜੇ ਸ਼ਾਮ ਨੂੰ, ਤੇ ਉਹ ਤਾਂ ਦੱਸ ਹੀ ਦਿੱਤਾ ਸੀ ਪਹਿਲਾਂ ਤੁਹਾਨੂੰ। ਮੇਰਾ ਖਾਣ ਨੂੰ ਬਿਲਕੁਲ ਜੀ ਨਹੀਂ ਕਰ ਰਿਹਾ ਹੈਗਾ, ਬਿਲਕੁਲ ਵੀ, ਪਤਾ ਨਹੀਂ ਕਾਹ ਤੇ। ਅੱਜ ਤਾਂ ਨਾ ਪਹਿਲੀ ਵਾਰ ਹੋ ਰਿਹਾ, ਨਾ ਤਾਂ ਬਣਾਉਣ ਨੂੰ ਜੀ ਕਰ ਰਿਹਾ ਨਾ ਖਾਣ ਨੂੰ। ਇਹ ਗੱਲ ਨਹੀਂ ਵੀ ਬਣਾਉਣ ਨੂੰ ਹੀ ਨਹੀਂ ਕਰ ਰਿਹਾ, ਖਾਣ ਨੂੰ ਵੀ ਨਹੀਂ ਕਰਦਾ।
ਕੀ
ਹਾਂ, ਰੱਖ ਦੇ।
ਫੋਨ ਆ ਰਿਹਾ?
ਕੀ?
ਕਿਹਦਾ ਕਿਹਦਾ ਇਹ ਦੱਸ ਤਾਂ ਦੇ। ਲੈ ਦੱਸਦਾ ਵੀ ਨਹੀਂ ਹੈਗਾ ਕੁਛ।
ਉਹ ਟਿਊਸ਼ਨ ਤੇ ਵਗ ਜਾ, 4 ਵੱਜ ਗਏ।
ਹਾਂ, ਅੱਛਾ, ਰੱਖ ਦੇ ਅੰਦਰ ਰੱਖੇ, ਬਾਅਦ ਚ ਕਰ ਲੂੰਗੀ।
ਕਿਹਦਾ?
ਕੁਛ ਨਹੀਂ, ਕੁਛ ਨਹੀਂ, ਮੈਂ ਕਿਹਾ ਬਾਅਦ ਚ ਕਰ ਲੂੰਗੀ, ਰੱਖ ਦੇ ਅੰਦਰ।
ਫੋਨ ਹੈ ਕਿਸੇ ਦਾ।
ਆਪਾਂ ਐ ਦੀਵਾਲੀ ਦਾ ਮੌਕਾ ਏ, ਕਦੇ ਕਿਸੇ ਦਾ ਫੋਨ ਆਂਦਾ ਏ ਵਧਾਈ ਦੇਣ ਨੂੰ, ਕਦੇ ਕਿਸੇ ਦਾ ਫੋਨ ਆਂਦਾ ਏ।
ਮੈਨੂੰ ਤਾਂ ਕਿਸੇ ਦਾ ਨਹੀਂ ਆਂਦਾ।
ਅੱਜ ਧਨਤੇਰਸ ਆ ਨਾ, ਅੱਜ ਧਨਤੇਰਸ ਆ।
ਧਨਤੇਰਸ ਆ ਤੇ।
ਫਿਰ ਕੀ ਹੋ ਗਿਆ, ਤਿਉਹਾਰ ਤਾਂ ਹੈਗਾ, ਜਿਹਨਾਂ ਜਿਹੜੇ ਮਨਾਉਂਦੇ ਉਹਨਾਂ ਲਈ ਤਾਂ ਹੈਗਾ, ਜੇ ਆਪਾਂ ਨਹੀਂ ਮਨਾਉਂਦੇ ਅੱਜ ਦੇ ਦਿਨ ਸਾਰੇ ਅੱਛੇ ਭਾਂਡੇ ਵੀ ਖਰੀਦਦੇ ਨੇ, ਸੋਨਾ ਚਾਂਦੀ ਵੀ ਖਰੀਦਦੇ ਨੇ, ਚਾਹੇ ਇੱਕ ਸਿੱਕਾ ਲੈ ਲਓ ਹਨਾ ਚਾਂਦੀ ਦਾ, ਉਹ ਵੀ ਖਰੀਦਦੇ ਨੇ ਵੀ ਉਹ ਹੋ ਜਾਂਦਾ।
ਭਾਂਡੇ ਖਰੀਦਦੇ ਨੇ।
ਤੇ ਸ਼ਾਇਦ ਉਹਨਾਂ ਦੀ ਰੱਖ ਕੇ ਪੂਜਾ ਵੀ ਕਰਦੇ ਹੋਣ, ਮੈਨੂੰ ਇੰਨਾ ਪਤਾ ਨਹੀਂ, ਜਿੰਨਾ ਕੁ ਮੈਂ ਦੇਖਿਆ ਬਸ ਉਹਨਾਂ ਕਾ ਬੋਲ ਦਿੰਦੀ ਹਾਂ, ਬਾਕੀ ਮੈਨੂੰ ਪਤਾ ਵੀ ਨਹੀਂ ਹੈਗਾ। ਤੇ ਅਸੀਂ ਸੋਚ ਰਹੇ ਤੇ ਵੀ ਆਪਾਂ ਵੀ ਅੱਜ ਸਮਾਨ ਜਿਹਾ ਰੱਖ ਕੇ ਪੂਜਾ ਕਰੀਏ।
ਧਨਤੇਰਸ ਰੱਖਦੇ ਕੀ ਨੇ?
ਹੈਂ?
ਰੱਖਦੇ ਕੀ ਨੇ?
ਭਾਂਡੇ, ਸੋਨਾ ਚਾਂਦੀ, ਆਪਦੇ ਆਪਦੇ ਉਹ ਜਿਹੜਾ ਬਿਜ਼ਨਸ ਕਰਦੇ ਆ ਉਹ ਸਾਰਾ ਕੁਝ, ਮੂਰਤੀ ਵੀ ਲੈ ਆਵਾਂਗੇ, ਉਹ ਛੋਟੇ ਛੋਟੇ ਰਾਮ ਸੀਤਾ ਦੀ।
ਨਾ ਫਿਰ ਮੂਰਤੀ ਕਾਹਦੇ? ਹਾਂ। ਜਿਹੜਾ ਥੋੜਾ ਥੋੜਾ ਮੋਟਾ ਹੈਗਾ ਉਹ ਤੇ ਵੀ ਡਾਕਾ ਮਾਰਾਂਗੇ।
ਕਹਿੰਦੇ ਨੇ ਦੀਵਾਲੀ ਨੂੰ ਦਰਵਾਜ਼ੇ ਖੁੱਲੇ ਰੱਖਿਆ ਕਰੋ।
ਚਲੋ।
ਕਹਿੰਦੀ ਜਿਹੜਾ ਹੈਗਾ ਥੋੜਾ ਬਹੁਤਾ ਜਦੋਂ ਉਹਨੂੰ ਰੱਖਾਂਗੇ ਤੇ ਵੀ ਡਾਕਾ ਪੈ ਜਾਊਗਾ। ਮੈਂ ਕਹਿ ਰਹੀ ਮੈਂ ਲਕਸ਼ਮੀ ਆਂਦੀ ਹੈ, ਸਾਰੇ ਕਹਿੰਦੇ ਨੇ ਦਰਵਾਜ਼ੇ ਖੁੱਲੇ ਰੱਖਿਆ ਕਰੋ, ਆਪਣੇ ਪੰਜਾਬ 'ਚ ਤਾਂ ਚੋਰ ਆਉਂਦੇ ਨੇ, ਲਕਸ਼ਮੀ ਤਾਂ
ਖਾਲੀ ਕਰ ਦੇਣਗੇ ਘਰ।
ਜੇ ਦਰਵਾਜ਼ੇ ਖੁੱਲੇ ਛੱਡ ਲੈਣਾ ਚੋਰ ਆਣਗੇ।
ਅਬੂ, ਅਬੂ ਕੀ ਕਰ ਰਿਹਾ? ਅਰੇ ਅਬੂ,
ਆਊ ਤਾਂ ਦਿਖੀ ਜਾਂਦਾ ਹਰ ਟਾਈਮ।
ਚੋਰ ਕਹਿਣਗੇ ਸਾਨੂੰ ਸਾਡੀ ਤਾਂ ਰੋਜ਼ ਹੀ ਦੀਵਾਲੀ ਹੋ ਗਈ।
ਅਬੂ ਬਾਏ ਕਰ, ਅਬੂ ਬਾਏ ਕਰੀ।
ਕੀ ਯਾਰ ਆਹੂ
ਨੋ ਕਹਿੰਦਾ।
ਅਬੂ ਦਾ ਸੀਨ ਚੱਲ ਰਹੀ ਸੀ।
ਮੈਨੂੰ ਤਾਂ ਜ਼ਿਆਦਾ ਹਾਸੀ ਆਈ ਜਦ ਤਾਂ ਫੋਨ ਲੱਗਿਆ,
ਹੈਂ, ਜਬ ਫੋਨ ਗਿਰਿਆ।
ਜਦ ਇਹਦਾ ਫੋਨ ਲੱਗਿਆ ਵਾ ਸਟੈਂਡ ਤੇ। ਮੈਂ ਸੋਚਿਆ ਵੀ ਚੱਲ ਜੇ ਸਟੈਂਡ ਤੇ ਫੋਨ ਵੀਡੀਓ ਵਧੀਆ ਬਣਦੀ ਹੋਊਗੀ ਵੀ ਫਿਰ ਇਹ ਤੇ ਬਾਅਦ ਮੈਂ ਆਪਣੀ ਬਣਾ ਲੂੰਗੀ, ਵੀ ਜੇ ਟਾਈਮ ਲੱਗ ਗਿਆ ਥੋੜਾ ਜਿਹਾ ਵੀ ਯੂਵੀ ਨੇ
ਓਏ ਉਹਦਾ ਤਾਰਾ ਨਾ ਉਹ
ਕੋਈ ਵੀਡੀਓ ਬਣਾਉਣ ਵਾਲਾ ਹੈ ਹੀ ਨਹੀਂ ਮੇਰੀ।
ਵੀ ਟਿਊਸ਼ਨ ਜਾਣਾ ਹੈ। ਫਿਰ ਮੈਂ ਬਈ ਮੈਂ ਕਿਹਾ ਚੱਲ ਸਟੈਂਡ ਤੇ ਮੈਂ ਵੀ ਲਾ ਲੂੰਗੀ ਹੈ, ਵੀ ਪਹਿਲਾਂ ਮੈਂ ਇਹਨੂੰ ਕਿਹਾ ਵੀ ਤੂੰ ਬਣਾ ਲਾ ਹੈ, ਬਾਅਦ ਚ ਮੈਂ ਕਿਹਾ ਮੈਂ ਵੀ ਨਾ- ਜਦ ਗੇਰਿਆ ਉਹਨੇ ਫੋਨ ਮੈਂ ਕਿਹਾ ਹੁਣ ਤਾਂ ਮੈਂ ਜਮਾ
ਆਬੂ ਨੇ
ਅੰਨਾ ਸ਼ੁਕਰ ਪਹਿਲਾਂ ਮੈਂ ਨਹੀਂ ਲਾਇਆ ਆਪਣਾ, ਨਹੀਂ ਮੇਰੇ ਤੋਂ ਹੈ।
ਅੱਗੇ ਡਰਦਾ ਤੀ ਉਹ, ਡਰਦਾ ਤੀ ਅੱਗੇ।
ਔਰ ਅੱਗੇ ਡਰਦਾ ਸੀ ਸਣੇ ਫੋਨ ਤੇ ਸਟੈਂਡ ਗੇਰਤਾ।
ਨਾ ਜੇ ਕੋਲ ਨਾ ਹੋਵੇ ਫਿਰ ਤਾਂ ਲੱਗ ਜਾਂਦਾ।
ਫੋਨ ਵੈਸੇ ਵੀ ਤੇਰਾ ਚਾਰ ਵਾਰ ਗਿਰ ਲਿਆ, ਪਤਾ ਨਹੀਂ ਇਹਦਾ ਇੰਨਾ ਇੰਨੀ ਵਾਰ ਗਿਰ ਲਿਆ। ਮਹਾ ਦੇਸੀ ਘੀ ਖਾਏ ਵਾ, ਪੁਰਾਣਾ ਫੋਨ ਹੈ, ਹੱਡੀ ਨਹੀਂ ਟੁੱਟਦੀ। ਮੇਰਾ ਤਾਂ ਕਰੈਕ ਹੀ ਹੋ ਗਿਆ ਤਾਂ ਜਦ ਕਿੰਨੀ ਵਾਰ ਗਿਰ ਲਿਆ।
ਅਬੂ ਅਬੂ
ਇਹ ਨੀ ਟੁੱਟਦਾ, ਮਜ਼ਬੂਤ ਆ।
ਬਸ।
ਦੇਸੀ ਘੀ ਖਾਦਾ ਵਾ ਫੋਨ ਦਾ।
ਓਏ
ਖਾ ਲਿਆ। ਲੋ ਜੀ, ਆਪਣਾ ਸਮਾਨ ਹੋ ਗਿਆ ਰੈਡੀ। ਰੈਡੀ ਨਹੀਂ ਹੋਇਆ ਹੈਗਾ ਹਜੇ ਤਾਂ, ਇਹਦੇ ਚ ਬੇਸਣ ਪਊਗਾ। ਬੇਸਣ ਅੰਦਰ ਪਿਆ ਏ ਹੈ।
ਨਾ ਹੁੰਦੀ ਆ ਡੱਬਾ, ਆਹ ਦੇ ਪਿਆ ਡੱਬਾ।
ਅੱਛਾ, ਐਨੇ ਕੁ ਬੇਸਣ ਨਾਲ ਸਰ ਜੂ
ਦੇਖਦੇ ਆ, ਦੇਖਦੇ ਆ।
ਹੈ? ਕਿਉਂਕਿ ਮੈਨੂੰ ਨੀ ਪਹਿਲਾਂ ਇੱਕ ਤਾਂ ਨਾ ਸਮਾਨ ਪਹਿਲਾਂ ਘੋਲੀ ਦਾ ਹੁੰਦਾ ਹਮੇਸ਼ਾ ਨਾ, ਉਹ ਬੇਸਣ ਪਹਿਲਾਂ ਰੱਖ ਕੇ ਵਿੱਚ ਸਮਾਨ ਬਾਅਦ ਚ ਪਾਈਦਾ ਹੁੰਦਾ।
ਚੱਲ ਫੇਰ ਵਧੀਆ ਨਹੀਂ ਬਣੇ ਜੇ।
ਇੱਕ ਵਾਰੀ ਤਾਂ ਐਵੇਂ ਹੀ ਕਰਿਆ ਤਾਂ ਕਿੱਥੇ ਵਧੀਆ ਬਣਿਆ ਤੇ।
ਮੈਂ ਮੇਰੇ ਹਾਜ ਬਣੇ, ਮੈਂ ਤਾਂ ਰੋਟੀ ਪਕਾ।
ਠੀਕ ਆ ਬਾਪ।
ਮੈਂ ਤਾਂ ਆਪ ਮਨਾ ਕੀਤਾ ਸੀ, ਮੇਰੇ ਤਾਂ ਅੱਜ ਅੱਧਿਆਂ ਨੇ ਜਵਾਬ ਦਿੱਤਾ। ਅੱਜ ਮੇਰਾ ਵੀ ਦਿਲ ਨਹੀਂ ਬਿਲਕੁਲ ਵੀ ਕਰ ਰਿਹਾ ਤਾਂ ਨਾ ਬਣਾਉਣ ਨੂੰ ਨਾ ਖਾਣ ਨੂੰ।
ਤੁਸੀਂ ਤਿੰਨ ਚਾਰ ਵਾਰ ਦੱਸਤਾ ਵੀਡੀਓ 'ਚ।
ਵੀਡੀਓ 'ਚ ਨਹੀਂ ਦੱਸਿਆ, ਬਿਨਾਂ ਵੀਡੀਓ ਤੇ ਦੱਸ ਰਹੀ ਹਾਂ। ਵੀਡੀਓ 'ਚ ਮੈਂ ਪਹਿਲੀ ਵਾਰ ਦੱਸ ਰਹੀ ਹਾਂ।
ਨਾ ਦੱਸਿਆ।
ਸ਼ਾਇਦ ਦੂਜੀ ਵਾਰ ਹੋਊਗਾ ਚੱਲ, ਪਰ ਇੰਨੀ ਵਾਰ ਨਹੀਂ।
ਤੀਜੀ ਵਾਰ, ਤੀਜੀ ਵਾਰ। ਇੱਕ ਵਾਰ ਪਾਲਕ ਤੋੜਦੇ ਹੋਏ ਦੱਸਿਆ, ਇੱਕ ਵਾਰ ਜਦੋਂ ਕੱਟ ਰਹੇ ਤੇ ਜਦ ਦੱਸਿਆ।
ਤੀਜੀ ਵਾਰ ਦੱਸਾਂ। ਹਾਂ। ਹਾਂ।
ਆ ਹੁਣ ਫੇਰ।
ਪਤਾ ਨਹੀਂ ਕਾਹਦੇ, ਇਹ ਗੱਲ ਨਹੀਂ ਵੀ ਅੱਜ ਬਣਾਉਣ ਨੂੰ ਹੀ ਨਹੀਂ ਕਰ ਰਿਹਾ, ਖਾਣ ਨੂੰ ਵੀ ਨਹੀਂ ਕਰ ਰਿਹਾ, ਕਿਆ ਕਰਾਂ ਮੈਂ ਅੱਜ? ਪਤਾ ਨਹੀਂ ਕਿਉਂ ਪਹਿਲੀ ਵਾਰ ਹੋਇਆ, ਮੈਂ ਤਾਂ ਖੁਦ ਕਹਿ ਰਹੀ ਹਾਂ ਵੀ ਪਹਿਲੀ ਵਾਰ ਹੋਇਆ ਮੇਰੇ ਨਾਲ ਇਸ ਤਰ੍ਹਾਂ।
ਅੱਜ ਉਹ ਚਿੱਲੇ ਜਿਹੇ ਖਾਏ ਹੋਏ ਆ, ਅੱਗ ਮੱਚ ਗਈ।
ਚਲੋ ਜੀ, ਸਾਡਾ ਕਾਰਜਕ੍ਰਮ ਹੁਣ ਸ਼ੁਰੂ ਹੋਣ ਵਾਲਾ ਏ।
ਦੇਖੋ।
ਬਸ ਬਹੁਤ ਹੈ। ਉਧਰ ਨਾ ਕਸਮਾ ਉਹ ਪੱਟ ਰਿਹਾ, ਦੇਖ ਲੈ, ਪੈਰ ਨਾਲ ਉਹਨੂੰ ਉਲਟਾ ਸਿੱਧਾ ਕਰਕੇ ਆਇਆ। ਲੋ ਜੀ, ਸਾਡਾ ਸਮਾਨ ਨਾ ਤਿਆਰ ਹੈ ਇੱਧਰ। ਹੁਣ ਮੈਂ ਇੱਧਰ ਬਣਾਈ ਜਾਊਂਗੀ, ਤੂੰ ਕੱਢੀ ਜਾਈ ਹਨਾ।
ਹਾਂ।
ਤੇ ਆਹ ਸਾਡਾ ਸਟੈਂਡ ਖੜਾ ਹੈ, ਹੁਣ ਸਟੈਂਡ ਗੇਰਨ ਵਾਲਾ ਬੰਦਾ ਵੀ ਕੋਲੇ ਖੜਾ ਹੈ।
ਇਹਨੂੰ ਅੰਦਰ ਬਿਠਾ ਕੇ ਆਵਾਂਗੇ।
ਸਾਰਾ ਸਮਾਨ ਗੇਰਨ ਵਾਲਾ ਬੰਦਾ ਕੋਲੇ ਖੜਾ ਏ।
ਆ ਲਓ ਫੜੋ।
ਆ ਤੂਰੀ ਧਰ ਦੇ। ਇਹਨੂੰ ਕਿੱਥੇ ਬਿਠਾ ਕੇ ਆਏਂਗੇ ਹੁਣ?
ਹਾਲੇ ਤਾਂ। ਲਓ ਜੀ।
ਮੈਂ ਬੈਠ ਗਈ ਛੋਟੀ ਜਿਹੀ ਕੁਰਸੀ ਤੇ।
ਮੈਡਮ ਜੀ ਬਹਿ ਗਏ ਕੁਰਸੀ ਤੇ, ਤਾਂ ਹੀ ਤੁਹਾਡਾ।
ਮੈਡਮ ਜੀ ਨਹੀਂ ਕਹਿਣਾ, ਦੀਦੀ ਜੀ।
ਦੀਦੀ ਜੀ ਬਹਿ ਗਏ ਕੁਰਸੀ ਤੇ। ਹੁਣ ਆਪਾਂ ਨੂੰ ਇਹ ਜੇ।
ਨਹੀਂ, ਮੈਂ ਦੀਵਾਲੀ ਤੱਕ ਬੋਲਣਾ ਨਹੀਂ ਜੇ ਦੀਦੀ ਨਾ ਕਿਹਾ।
ਠੀਕ ਆ, ਹੁਣ ਮੈਂ ਰੋਜ਼ ਦੀਦੀ ਜੀ ਕਿਹਾ ਕਰੂੰਗੀ, ਫਿਰ ਮੈਨੂੰ ਕੀ ਦੋਗੇ?
ਦੇਣਾ ਕਿਆ, ਹਰ ਟਾਈਮ ਦੇਣਾ ਦੇਣਾ, ਹਰ ਟਾਈਮ ਲੈਣਾ ਲੈਣਾ, ਦੱਸੋ।
ਗਿਫਟ ਮੰਗਿਆ, ਮੈਨੂੰ ਕੋਈ ਗਿਫਟ ਨਹੀਂ ਦਿਆ ਤੁਹਾਨੇ।
ਕਦੇ ਕੁਛ ਉਹ ਵੀ ਤਾਂ ਕਹਿ।
ਮੈਂ ਤਾਂ ਐਂ ਕਹਿਣ ਲੱਗੀ ਤੀ, ਜੇ ਪਿੱਛੇ ਆਹ ਦੇਖੀ, ਉਹ ਥੋੜੀ ਜਿਹੀ ਆਪਾਂ ਉਹ ਕਰ ਦਈਏ ਲਿਆ ਕੇ ਆਹ ਉਰੇ, ਕਿੰਨੀ ਸੋਹਣਾ ਲੱਗੇ ਦੀਵਾਲੀ ਵਾਲੇ ਦਿਨ।
ਕੀ? ਕਲ ਰੰਗ ਕਰ ਦਈਏ, ਕਿਆ ਕਰੀਏ?
ਕਰੀਏ ਆਪਾਂ। ਉਹ ਕਰ ਦਿੰਦੇ ਆ ਕਲੀ ਚਿੱਟੀ।
ਆ ਦਿਖਾ ਨੇੜੇ ਤੇ ਇੱਧਰ ਪਕੌੜੇ ਕਿਵੇਂ ਤਲ ਰਹੇ ਆ, ਤਲਨੇ ਆ।
ਨਾ।
ਅੱਜ ਧਨਤੇਰਸ ਦਾ ਦਿਨ ਹੈ ਤੇ ਅੱਜ ਅਸੀਂ ਨਾ ਕੜਾਹੀ ਚਾੜ ਲਈ ਜੀ।
ਆ ਵੀ ਤੁਸੀਂ ਦੋ ਤਿੰਨ ਵਾਰ ਦੱਸਤਾ।
ਨਹੀਂ ਵੀ ਮਤਲਬ ਵੀ ਅੱਜ ਅਸੀਂ ਕੜਾਹੀ ਚਾੜ ਲਈ ਵੀ ਕੁਛ ਤਾਂ ਬਣਾ ਰਹੇ ਆ, ਇਹਦਾ ਮਤਲਬ ਖਾਲੀ ਡੇ ਤਾਂ ਨਹੀਂ ਜਾ ਰਿਹਾ ਆਪਣਾ।
ਹਾਂ, ਥੋੜਾ ਤਾਂ ਜੀ ਨਹੀਂ ਕਰ ਰਿਹਾ ਨਾਲ।
ਦੀਵਾਲੀ ਦੇਖੋ ਜੀ 21 ਤਰੀਕ ਦੀ ਆ, ਰੌਲਾ ਪੈ ਰਿਹਾ। ਬਾਕੀ ਤੁਸੀਂ ਵੀ ਦੱਸ ਦਿਓ ਕਿਹਨੇ ਕਿੱਦਣ ਮਨਾਉਣੀ ਆ, ਅਸੀਂ ਤਾਂ 21 ਨੂੰ ਮਨਾਉਣੀ ਆ।
ਮੰਗਲਵਾਰ ਨੂੰ।
ਬਾਕੀ ਪੱਕਾ ਕਨਫਰਮ ਇੱਕ ਦਿਨ ਪਹਿਲਾਂ ਹੋ ਜਾਊਗਾ ਹਨਾ।
ਕੱਲ ਨੂੰ ਹੋ ਜਾਊਗਾ।
ਪਕੌੜੇ ਸਾਡੇ ਤਿੰਨ ਤਰ੍ਹਾਂ ਦੇ ਆ, ਵਿੱਚੇ ਪਿਆਜ਼, ਆਲੂ, ਪਾਲਕ। ਅਸੀਂ ਅਲੱਗ-ਅਲੱਗ ਨਹੀਂ ਬਣਾ ਰਹੇ, ਸਾਰਾ ਸਮਾਨ ਮਿਕਸ ਕਰ ਲਿਆ। ਅਲੱਗ-ਅਲੱਗ ਕਿਆ ਬਣਾਉਣੇ ਆ ਉਈਓ।
ਰੈਸਪੀ ਮੈਂ ਬਣਾਈ ਹੈ ਜੀ।
ਰੈਸਪੀ ਕਿਹੜੀ ਆ? ਨੂਣ, ਮਿਰਚ, ਹਲਦੀ। ਕਿਆ ਰੈਸਪੀ ਆ ਕੋਈ?
ਮੈਂ ਬਣਾਈ ਹੈ ਰੈਸਪੀ, ਮੈਂ ਬਣਾਈ ਹੈ ਜੀ। ਚੱਲ ਝਾਰਨੀ ਤੇ ਦੇ ਦੋ ਮੈਨੂੰ, ਫੜਾਇਓ ਹਲਾਮਾ। ਮੈਨੂੰ ਚੁੱਲ੍ਹੇ ਮੂਹਰੇ ਬਿਠਾ ਤਾ ਅੱਗੇ ਜਮਾ।
ਲਓ ਜੀ, ਵੱਡੀ ਸਾਡੀ ਟੁੱਟ ਗਈ।
ਇੱਧਰਲੇ ਪਾਸੇ ਆਵਾਂ।
ਲਿਆ ਬਸ ਬਸ ਛੱਡ ਦੇ ਹੁਣ।
ਹਲੇ ਤੇ ਹਲਾ ਦਾ। ਦੇਖੋ।
ਫਿਰ ਰੀਲ ਵੀ ਬਣਾਉਣੀ ਆ।
ਕਿੰਨੇ ਸੋਹਣੇ ਕ੍ਰਿਸਪੀ ਕ੍ਰਿਸਪੀ। ਚਲ ਕੋਈ ਨਾ, ਹੁਣ ਕੰਮ ਖਤਮ ਹੋ ਗਿਆ, ਐਂਡ ਦੀ ਬਣਾ ਦੇ ਬਸ।
ਕੋਈ ਵੀਡੀਓ ਬਣਾਉਣ ਵਾਲਾ ਹੈ ਹੀ ਨਹੀਂ।
ਅੱਜ ਕੋਈ ਵੀ ਨਹੀਂ, ਕੋਈ ਵੀ।
ਵਾਰੀ ਵਾਰੀ ਮੈਂ ਹੀ ਬਣਾ ਰਹੀ ਹਾਂ ਉੱਠ ਉੱਠ ਕੇ, ਜਾਂ ਆਪਣੀ ਆਪਣੀ ਸੈਲਫ ਬਣਾਉਣੀ ਪੈ ਰਹੀ ਹੈ।
ਸਾਰੇ ਬਸ।
ਵਿੱਚੋਂ ਇੱਕ ਦੋ ਕਲਿੱਪ ਮੰਮੀ ਤੋਂ ਬਣਵਾਈ ਤੀ। ਉਹ ਸਟੈਂਡ ਜਿਹਾ ਲਵਾਇਆ ਤਾਂ ਉਹ ਅਬੂ ਨੇ ਤੋੜ ਕੇ ਉਹਦਾ ਜਗਾੜਮੈਂਟ ਹਲਾਤਾ।
ਹੋਰ ਉਹ ਵੀ ਧਾਰਾਂ ਕੱਢ ਰਹੀ ਆ ਤਾਂ ਕਰਕੇ ਆ ਡਰ ਲੱਗਦਾ ਏ, ਉੱਪਰ ਨਾ ਹਿੱਲਦਾ ਏ ਫਿਰ।
ਨਾ ਹੁਣ ਹਿੱਲਣ ਲੱਗ ਗਿਆ, ਉਹਨੇ ਗੇਰ ਤਾਂ ਨਾ ਦੱਬ ਕੇ, ਪਹਿਲਾਂ ਨਹੀਂ ਹਿੱਲਦਾ ਤਾਂ।
ਹੋਰ ਫਿਰ ਪਹਿਲਾਂ ਨਹੀਂ ਹਿੱਲਦਾ ਤਾਂ ਫਿਰ ਐਂ ਆ ਚੀਜ਼ ਤੇ ਪੈਸੇ ਲੱਗੇ ਹੁੰਦੇ ਆ, ਮਸਾਂ ਲੱਗਦੇ ਆ।
ਹੋਰ ਬਸ ਪਕੌੜੇ ਅਸੀਂ ਮੇਚਦੇ ਉਹ ਬਣਾਏ ਨੇ ਹਨਾ, ਜ਼ਿਆਦਾ ਨਹੀਂ।
ਬਸ ਹੁਣ ਸਾਡਾ ਕੰਮ ਖਤਮ ਹੈ ਜੀ, ਦੋ ਤਿੰਨ ਜਣੇ ਤਾਂ ਰੋਟੀ ਖਾਣਗੇ।
ਹੁਣ ਅਸੀਂ ਜਾ ਰਹੇ ਹਾਂ ਗੁਰਦੁਆਰਾ ਸਾਹਿਬ ਨੂੰ।
ਹੁਣ ਅਸੀਂ ਗੁਰਦੁਆਰਾ ਸਾਹਿਬ ਜਾ ਰਹੇ ਹਾਂ, ਸਾਡਾ ਕੰਮ ਹੋ ਗਿਆ ਖਤਮ। ਯੂਵੀ ਵੀ ਬਸ ਆਉਣ ਵਾਲਾ ਏ, ਅੱਜ ਉਹਨੂੰ ਜਲਦੀ ਛੁੱਟੀ ਹੋ ਜਾਣੀ ਤੀ ਕਿਉਂਕਿ ਹਨਾ ਉਹਨਾਂ ਨੇ ਵੀ ਆਪਦਾ ਅੱਜ ਤਿਉਹਾਰ ਮਨਾਉਣਾ ਏ, ਮੈਡਮ ਉਹਨਾਂ ਨੇ।
ਅੱਛਾ, ਧਨਤੇਰਸ।
ਹਾਂ, ਉਹਨਾਂ ਨੇ ਉਹ ਮਨਾਉਣਾ ਏ। ਫਿਰ ਯੂਵੀ ਨੂੰ ਪਤਾ ਨਹੀਂ ਆਏ ਗਿਆ ਹੋਣਾ, ਸ਼ਾਇਦ 5:30 ਦਾ ਹੋ ਗਏ ਹੋਣੇ, 5:30 ਕਹਿਤੇ।
ਹਾਂ, 5:30 ਹੋਣ ਚ 5 ਮਿੰਟ ਰਹਿੰਦੇ ਨੇ ਹਲੇ।
ਐ ਕਹਿ ਰਿਹਾ ਤਾਂ ਮੈਂ ਨਾਲੇ ਗੁਰਦੁਆਰੇ ਜਾਊਂਗਾ, ਮੈਂ ਫਿਰ ਨਾਲੇ ਮੁੜ ਕੇ ਆਉਣਾ ਪਊਗਾ।
5:25 ਹੋਏ ਨੇ ਹਲੇ।
ਹਾਂ, ਸਾਡਾ ਵੀ ਕੰਮ ਬਸ ਆਲਮੋਸਟ ਖਤਮ, ਬਸ ਰੋਟੀ ਰਹਿ ਗਈ, ਰੋਟੀ ਤਾਂ ਅੰਦਰੇ ਲਾ ਦਾਂਗੇ ਹਨਾ।
ਭਾਈ ਉਹ ਜਿਹੜੇ ਦੋ ਚਾਰ ਜਣਿਆਂ ਨੇ ਖਾਣੀ ਅੰਦਰੇ ਲਾ ਲਾਂਗੇ।
ਫਿਰ ਐ ਆ ਹੁਣ ਜੇ ਦੋ ਜਣਿਆਂ ਵਾਸਤੇ ਪਕੌੜੇ ਤਾਂ ਸਾਡੇ ਘਰੇ ਬਣਦੇ ਨਹੀਂ, ਫਿਰ ਜੇ ਬਣਦੇ ਤਾਂ ਸਾਰੀ ਫੈਮਿਲੀ ਵੀ ਦੇਖਦੀ ਹੈ ਨਾ, ਸਾਰੀ ਫੈਮਿਲੀ ਵਾਸਤੇ ਹੀ ਬਣਦੇ ਆ।
ਹੋਰ
ਉਹ ਤਾਂ ਕੀ ਕਹਿਣਾ, ਜੇ ਨਿਆਣਿਆਂ ਨੂੰ ਕਦੇ ਚੀਜ਼ ਬਣਾਉਣੀ ਹੈ ਥੋੜੀ ਮੋਟੀ, ਉਹ ਗੈਸ ਤੇ ਬਣਾ ਕੇ ਦੇ ਦਿੰਦੇ ਆ ਅਸੀਂ। ਜੇ ਬੜੇ ਬੰਦੇ ਨੇ ਕੁਛ ਖਾਣ ਨੂੰ ਜੀ ਕਰ ਰਿਹਾ, ਫਿਰ ਸਾਰੇ ਟੱਬਰ ਦਾ।
ਫਿਰ ਤਾਂ ਸਾਰਿਆਂ ਦੀ ਬਣਦੀ ਆ।
ਹੋਰ ਹਾਂ, ਜੇ ਨਿਆਣਿਆਂ ਦੀ ਬਣਾਈਏ ਥੋੜੀ ਬਹੁਤੀ, ਫਿਰ ਉਹ ਨਿਆਣਿਆਂ ਨੂੰ ਇਹ ਦਿੰਦੇ ਹੁੰਦੇ ਆ, ਫਿਰ ਅਸੀਂ ਆਪ ਨਹੀਂ ਖਾਂਦੇ, ਆਪ ਵੀ ਨਹੀਂ ਖਾਂਦੇ ਹੈਗੇ।
ਫਿਰ ਐ ਨੀ ਵੀ ਅਸੀਂ ਫਿਰ ਦੋ ਚਾਰ ਜਾਣੇ ਆਪ ਵੀ ਨਹੀਂ ਖਾਂਦੇ। ਹਾਂ,
ਚਲੋ ਐ ਤਾਂ ਸਾਡਾ ਅੱਜ ਜ਼ਿਆਦਾ ਉਹ ਨਹੀਂ ਕਰ ਰਿਹਾ ਤਾਂ ਬਸ ਇੱਕ ਹਰਜਿੰਦਰ ਨੇ ਉਦੋਂ ਖਾਏ ਨਹੀਂ ਚੱਕਰੀਆਂ ਵਾਲੇ ਦਿਨ, ਆਪਕੇ ਹਸਬੈਂਡ ਨੇ, ਇਸ ਲਈ ਫਿਰ ਉਹ ਆਪਦਾ ਅਗਲਾ ਆਪਣੇ ਜ਼ਰੂਰੀ ਕੰਮ ਤੇ ਤਾਂ ਅਸੀਂ ਆਪਣਾ ਤਾਂ ਫਿਰ ਤਿਉਹਾਰ ਤਾਂ ਉਰੇ ਹਨਾ ਬਣਾਉਣਾ ਹੀ ਮਨਾਉਣਾ ਹੀ ਮਨਾਉਣਾ ਤਾਂ ਫਿਰ ਅੱਜ ਤਾਂ ਕਰਕੇ ਦੂਈ ਵਾਰ ਬਣਾ ਲਏ, ਨਹੀਂ ਤਾਂ ਅੱਜ ਅਸੀਂ ਬਣਾਉਣੇ ਨਹੀਂ ਤੇ।
ਮਨਾਉਣਾ ਤਾਂ। ਉਹ ਝਾਰਨੀ ਗਿਰਨ ਲੱਗੀ ਤੀ।
ਅਸੀਂ ਤਾਂ ਹੁਣ ਸਿੱਧਾ ਦੀਵਾਲੀ ਵਾਲੇ ਦਿਨੇ ਸਾਡੇ ਪਕਵਾਨ ਪੱਕੂਗਾ ਸਾਰਾ।
ਪਕਵਾਨ ਵੀ ਨਹੀਂ, ਸਬਜ਼ੀਆਂ ਬਣਾਉਣੀਆਂ ਨੇ।
ਪਕਵਾਨ ਨਹੀਂ, ਸਬਜ਼ੀਆਂ, ਸਬਜ਼ੀ ਰੋਟੀ, ਸਬਜ਼ੀ ਰੋਟੀਆਂ ਬਣਾਵਾਂਗੇ ਅਸੀਂ, ਪੂਰੀਆਂ ਵਗੈਰਾ ਕੁਛ ਨਹੀਂ ਬਣਾਉਂਦੇ ਉਸ ਦਿਨ।
ਸਬਜ਼ੀ ਰੋਟੀ ਬਣਾਵਾਂਗੇ ਅਸੀਂ। ਹਾਂ, ਤਲਿਆ ਹੋਇਆ ਨਹੀਂ ਬਣਾਉਂਦੇ।
ਤਲਿਆ ਹੋਇਆ ਨਹੀਂ ਬਣਾਉਂਦੇ, ਸਬਜ਼ੀਆਂ ਭਾਵੇਂ ਅਸੀਂ ਦੋ ਤਿੰਨ ਬਣਾ ਲਈਏ ਹਨਾ।
ਚੱਲ
ਸਾਡੇ ਨਾਲ ਟਰਾਈਕੋਨ ਚ ਸਭ ਦੇ ਜਾਲ ਪਏ ਹੋਏ ਨੇ, ਬਾਊ ਨਹੀਂ ਹੈਗਾ, ਸਭ ਦੇ ਨਾਲ ਜਾਲ ਪਏ ਹੋਏ ਨੇ ਕੋਠੀਆਂ ਦੇ ਉੱਪਰ। ਸਾਡਾ ਵੀ ਬੜਾ ਦਿਲ ਕਰਦਾ ਵੀ ਸਾਡੀ ਕੋਠੀ ਦੇ ਉੱਤੇ ਜਾਲ ਹੋਵੇ ਹਨਾ।
ਅਗਲੇ ਸਾਲ ਪਵਾ ਲਾਂਗੇ।
ਜੇ ਸਾਡੀ ਕੋਠੀ ਤੇ ਪੈ ਗਏ ਨਾ ਆਪਣੀ ਕੋਠੀ ਤੇ, ਆਪਣੇ ਤਾਂ ਐਂ ਲੱਗੂਗਾ ਵੀ ਵਿਆਹ ਧਰਿਆ ਵਾ ਇਹਨਾਂ ਨੇ।
ਆ ਰਹੇ ਲੱਗੇ ਅੱਗੇ ਆ ਗਏ।
ਗਿਆ ਕੱਲ ਨੂੰ ਆਪਾਂ ਸ਼ਾਪਿੰਗ ਤੇ ਜਾਵਾਂਗੇ।
ਕੱਲੂ
ਹਾਂ, ਸਮਾਨ ਖਰੀਦ ਕੇ ਲਿਆਵਾਂਗੇ ਸਾਰਾ।
ਪਰਸੋਂ ਨੂੰ ਲਿਆਉਂਗੇ।
ਨਾ ਪਰਸੋਂ ਨੂੰ ਤਾਂ ਫਿਰ ਸੋਮਵਾਰ ਹੈ, ਪਰਸੋਂ ਨੂੰ ਆ ਵਿਹੜੇ ਬੂੜੇ ਧੋ ਲਾਂਗੇ।
ਉਹਨਾਂ ਨੇ ਵਿਹੜੇ ਕੱਲ੍ਹ ਧੋ ਦਿੰਦੇ।
ਨਾ ਪਰਸੋਂ ਧੋ ਲਾਂਗੇ ਫਿਰ, ਐ ਸਾਫ ਸੁਥਰਾ ਜਿਹਾ ਰਹੂਗਾ।
ਭਾਜੀ ਕੱਲ੍ਹ ਐਤਵਾਰ ਹੈ, ਹਾਂ ਮੰਡੀ ਤਾਂ ਲੱਗੂਗੀ ਉਹ ਭਾਜੀ।
ਨਾ ਕੱਲ ਤਾਂ ਸਾਰਾ ਖੁੱਲਾ ਹੋਊਗਾ ਬਾਜ਼ਾਰ ਦੀਵਾਲੀ ਕਰਕੇ, ਐਤਵਾਰ ਨੂੰ ਕੋਈ ਚੱਕਰ ਨਹੀਂ। ਸਬਜ਼ੀ ਭਾਜੀ ਕੱਲ ਨੂੰ ਲੈ ਆਵਾਂਗੇ ਹਨਾ।
ਹਾਂ।
ਨਾਲੇ ਆਏ ਆ ਦੀਵਾਲੀ ਤੇ ਕੱਲ ਨੂੰ ਥੋੜਾ ਜਿਹਾ ਰੇਟ ਸੈੱਟ ਹੋ ਜਾਊਗਾ, ਦੀਵਾਲੀ ਤੋਂ ਇੱਕ ਦਿਨ ਪਹਿਲਾਂ ਤਾਂ ਫਿਰ ਅੱਤ ਚੱਕ ਦੇਣੀ ਉਹਨਾਂ ਨੇ, ਵੀ ਪਤਾ ਵੀ ਲੋਕ ਲੈ ਕੇ ਤਾਂ ਜਾਣਗੇ।
ਹਾਂ, ਸ਼ਹਿਰ ਚ ਤਾਂ ਮਨਾਉਣਗੇ। ਹਾਂ।
ਹਾਂ, ਸ਼ਹਿਰ 'ਚ ਤਾਂ ਮਨਾਉਣਗੇ। ਕੱਲ ਨੂੰ ਫਿਰ ਆਪਾਂ ਖੇਲ ਖਰੋਟ ਸਾਰਾ ਸਮਾਨ ਲੈ ਆਵਾਂਗੇ ਹਨਾ।
ਸਾਰਿਆਂ ਦੇ ਇੱਥੇ ਲਾਈਟਾਂ ਲੱਗ ਗਈਆਂ, ਐ ਜਾਲ ਪੈ ਰਹੇ ਆ ਜਿਵੇਂ ਵਿਆਹ ਹੁੰਦੇ ਨੇ।
ਹੂੰ, ਉਹ ਕੰਪਨੀ ਦਾ ਬਹੁਤੇ ਪਾਉਂਦੇ ਨੇ।
ਬਹੁਤ ਵਿਆਹ ਦੀ ਤਰ੍ਹਾਂ ਮਾਹੌਲ ਰੱਖਦੇ ਨੇ ਤਾਂ ਪੂਰਾ।
ਆਹ ਹਲੇ ਮਚਾਈਆਂ ਨੀ ਹੈਗੀਆਂ।
ਬਾਲ ਲੀਆਂ ਅੱਜ ਤਾਂ।
ਇੱਕ ਵੇਲੇ ਮਚਾਉਂਦੇ ਨੇ।
ਇੱਧਰਲੀ ਸਾਈਡ ਨਹੀਂ ਇਹਨਾਂ ਨੇ ਲਾਈਆਂ, ਇੱਧਰਲੀ ਸਾਈਡ ਨਹੀਂ ਇਹਨਾਂ ਨੇ ਲਾਈਆਂ, ਇੱਧਰ ਲਾਤੀਆਂ ਹਨਾ। ਇੱਧਰਲੀ ਸਾਈਡ ਨਹੀਂ ਲਾਈਆਂ, ਪਰਲੀ ਸਾਈਡ।
ਆਹ ਲਾਉਂਦੇ ਨੇ। ਇਹਨਾਂ ਨੇ ਲਾਤੀਆਂ, ਉਹਨਾਂ ਨੇ ਨੀ ਹਲੇ ਮਚਾਈਆਂ।
ਉਹਨਾਂ ਉਹ ਬਾਲਣਗੇ, ਉਹਨਾਂ ਨੇ ਤਾਂ ਜਾਲ ਪਾਇਆ ਪਿਆ ਇਹ।
ਹਾਂ, ਇੱਕ ਉਹ ਪਰਾਂ ਉਹ ਮੱਚ ਰਿਹਾ।
ਕੱਲੂ ਆਬੂ ਨੇ ਕਸਮਾਣੀ ਬਹੁਤ ਵੱਢਣੀ ਬਾਜ਼ਾਰ 'ਚ ਹਨਾ।
ਆਹੋ।
ਹੋਰ
ਸੌਂਦਾ ਨੀ।
ਹੈਂ,
ਨਹੀਂ ਸੜਾ ਕੇ ਘਰੇ ਹੀ ਛੱਡ ਕੇ ਤਾਂ।
ਫਿਰ ਉਹਨੂੰ ਸਾਂਭੂਗਾ ਕੌਣ? ਪਕੌੜੇ ਛੋੜੇ ਖਾ ਲਏ ਤੇ ਦੋ ਬੀਬੀ ਨੇ ਤਾਂ ਰੋਟੀ ਵੀ ਨਹੀਂ ਖਾਧੀ ਹੈਗੀ, ਕਿਉਂਕਿ ਬੀਬੀ ਨਾ ਅੱਜ ਸਵੇਰ ਦੀ ਢਿੱਲੀ ਜੀ ਆ, ਉਹਨੂੰ ਨਾ ਸਵੇਰੇ ਉਲਟੀਆਂ ਲੱਗ ਗਈਆਂ ਤੀਆਂ ਸਾਜਰੇ ਹੀ, ਤਾਂ ਕਰਕੇ ਫਿਰ ਉਹਨੂੰ ਸ਼ਾਮ ਤੱਕ, ਮਤਲਬ ਹੁਣ ਸ਼ਾਮ ਨੂੰ ਨਾ ਉਹਨੂੰ ਦੁਪਹਿਰੇ ਜੇ ਚਾਹ ਦੇਈਤੀ, ਉਹਦੇ ਕਾਰਨ ਵੀ ਫਿਰ ਉਹਨੂੰ ਠੀਕ ਜਿਹਾ ਫੀਲ ਨਹੀਂ ਹੋ ਰਿਹਾ ਤਾਂ ਵੀ ਜਿਵੇਂ ਐ ਲੱਗ ਰਿਹਾ ਤਾਂ ਮੈਨੂੰ ਉਲਟੀ ਆ ਜੂਗੀ। ਫਿਰ ਸ਼ਾਮ ਨੂੰ ਦਵਾਈ ਲੈ ਕੇ ਆਈ, ਦਵਾਈ ਤੋਂ ਬਾਅਦ ਫਿਰ ਰਸ ਚਾਹ ਨਾਲ, ਹੁਣ ਮਤਲਬ ਦੁੱਧ ਨਾਲ ਰਸ ਦਿੱਤੇ ਨੇ ਫਿਰ ਲਿਆ ਕੇ, ਫਿਰ ਉਹ ਖਾਧੇ ਨੇ। ਰੋਟੀ ਰੂਟੀ ਤਾਂ ਬੀਬੀ ਨੇ ਖਾਧੀ ਨਹੀਂ ਹੈਗੀ, ਕਿਉਂਕਿ ਐ ਬੀਬੀ ਐ ਵੀ ਕਈ ਵਾਰ ਜਦੋਂ ਉਲਟੀਆਂ ਲੱਗ ਜਾਂਦੀਆਂ ਨਾ, ਇੱਕ ਦੋ ਦਿਨ ਚ ਸੈੱਟ ਹੁੰਦੀ ਆ ਉਹ, ਫਿਰ ਉਹਦੇ ਬਾਅਦ ਰੋਟੀ ਖਾਂਦੀ ਆ। ਤੇ ਫਿਰ ਐਂ ਵੀ ਕਈ ਵਾਰ ਰਾਤ ਨੂੰ ਹਨਾ ਜਿਹੜਾ ਸਿਆਣਾ ਔਰ ਨਿਆਣਾ ਹੁੰਦਾ ਉਹ ਇੱਕ ਬਰਾਬਰ ਹੋ ਜਾਂਦਾ ਏ, ਵੀ ਰਾਤ ਨੂੰ ਢਿੱਲੀ ਨਾ ਹੋ ਜਾਏ, ਇਸ ਕਰਕੇ ਫਿਰ ਉਹਨੂੰ ਹੁਣ ਰਾਤ ਨੂੰ ਰੋਟੀ ਨਹੀਂ ਆਪਾਂ ਦਿੱਤੀ ਹੈਗੀ, ਰਸ ਲਿਆ ਕੇ ਦਿੱਤੇ ਆ ਦੁੱਧ ਨਾਲ, ਉਹੀ ਦਏ ਆ ਬੀਬੀ। ਬਾਕੀ ਸਭ ਨੇ ਥੋੜੇ ਥੋੜੇ ਪਕੌੜੇ ਲਏ ਨੇ ਅੱਜ, ਕਿਸੇ ਨੇ ਜ਼ਿਆਦਾ ਨਹੀਂ ਖਾਏ, ਥੋੜੇ ਥੋੜੇ ਸਭ ਨੇ ਖਾ ਲਏ। ਵੀ ਇੱਕ ਡੈਡੀ ਨੇ ਵੀ ਵੈਸੇ ਰੋਟੀ ਖਾਈ ਆ ਤੇ ਬਾਕੀ ਮੈਂ ਵੀ ਥੋੜੇ ਜਿਹੇ ਖਾਏ ਆ। ਪਹਿਲਾਂ ਤਾਂ ਮੈਂ ਕਹਿ ਰਹੀ ਸੀ ਵੀ ਮੈਂ ਖਾਣੇ ਨਹੀਂ, ਪਰ ਮੈਂ ਜ਼ਿਆਦਾ ਨਹੀਂ ਖਾਏ ਵੀ ਅੱਗੇ ਵਾਂਗੂ, ਵੀ ਪਹਿਲਾਂ ਤਾਂ ਮੈਂ ਦੋ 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 ਵਾਰ ਖਾ ਲੈਂਦੀ ਤੀ, ਹੁਣ ਮੈਂ ਇੱਕੇ ਵਾਰ ਖਾਏ ਆ, ਮੈਂ ਦੂਜੀ ਵਾਰ ਬਿਲਕੁਲ ਨਹੀਂ ਖਾਏ ਹੈਗੇ। ਨਾ ਮੈਨੂੰ ਹੁਣ ਭੁੱਖ ਲੱਗੀ ਆ, ਕਿਉਂਕਿ ਅੱਜ ਨਾ ਤਲਿਆ ਹੋਇਆ ਬਹੁਤ ਜ਼ਿਆਦਾ ਮੇਰਾ ਘੱਟ, ਪਕੌੜੇ ਖਾਣ ਨੂੰ ਬਿਲਕੁਲ ਜੀ ਜਾਂ ਨਹੀਂ ਕਰ ਰਿਹਾ ਤਾਂ, ਬਣਾਉਣ ਨੂੰ ਤਾਂ ਚਲੋ ਜੀ ਕਰ ਰਿਹਾ ਤਾਂ ਵੀ ਚਲੋ ਬਣਾਉਣੇ ਤਾਂ ਹੈ ਤੇ ਜੇ ਮੈਂ ਨਹੀਂ ਖਾਣੇ ਹੋਰਾਂ ਨੇ ਤਾਂ ਖਾਣੇ ਆ। ਔਰ ਬਣਦੀ ਬਣਦੀ ਜਿਹੜੀ ਗਰਮ ਗਰਮ ਚੀਜ਼ ਹੁੰਦੀ ਹੈ ਬਸ, ਕਈ ਵਾਰ ਸ਼ਾਮ ਨੂੰ, ਇੱਕ ਸ਼ਾਮ ਦਾ ਟਾਈਮ ਤਾਂ ਵੀ ਸ਼ਾਮ ਨੂੰ ਮੇਰਾ ਖਾਣ ਨੂੰ ਜੀ ਨਹੀਂ ਕਰ ਰਿਹਾ ਬਸ, ਵੀ ਸਵੇਰੇ ਬਣਾ ਲੈਂਦੇ ਫਿਰ ਐ ਤਾਂ ਵੀ ਚਾਹ ਨਾਲ ਖਾ ਲਾਂਗੇ। ਹੁਣ ਮੈਂ ਨਾ ਆਹ ਪੈਕਟ ਜਿਹੇ ਜਿਹੜੇ ਆਪਾਂ ਕਾਜੂ ਬਦਾਮ ਲਿਆਏ ਤੇ ਮੈਂ ਸੋਚਿਆ ਵੀ ਇਹ ਵਿਹਲੇ ਕਰ ਦਈਏ। ਮੈਂ ਹੁਣ ਆਹ ਡੱਬੇ ਜੇ ਕੱਢ ਕੇ ਲਿਆਈ ਤੀ, ਮੈਂ ਕਿਹਾ ਚਲੋ ਇਹਦੇ ਪਾ ਦਿੰਦੇ ਆ, ਹੁਣ ਇਹਨਾਂ ਦੀ ਕਿਹੜੇ ਆਪਾਂ ਆਰਤੀ ਕਰਨੀ ਹੈ ਨਾ, ਵੀ ਪਾ ਲੈਂਦੇ ਆ। ਹੁਣ ਇਹਨੂੰ ਕਿਹੜੇ ਉਹ ਤੇ ਰੱਖਣਾ, ਉਹ ਤਾਂ ਮਿਠਾਈਆਂ ਹੋਣਗੀਆਂ ਆਪਾਂ ਲੈ ਕੇ ਆਵਾਂਗੇ ਜਿਹੜੀਆਂ। ਵੈਸੇ ਨਾ ਸਾਨੂੰ ਸ਼ੁਰੂ ਤੋਂ ਹੀ ਵਧੀਆ ਲੱਗਦਾ, ਦੇਖੋ ਦੀਵਾਲੀ ਵਾਲੇ ਦਿਨ ਜਿੰਨੀਆਂ ਵੀ ਅਸੀਂ ਹੁਣ ਦੀਵਾਲੀ ਤੱਕ ਸਮਾਨ ਢੋਣਾ ਏ, ਉਹ ਸਾਰਾ ਅਸੀਂ ਜਿੱਦਣ ਦੀਵਾਲੀ ਦਾ ਮੱਥਾ ਟੇਕਾਂਗੇ ਨਾ। ਵੈਸੇ ਚਲੋ ਇਹ ਤਾਂ ਦੂਜਾ ਲੋਟ ਹੋ ਗਿਆ ਖਾਣਾ ਪੀਣਾ, ਜਿਵੇਂ ਬੱਚਿਆਂ ਦੇ ਹੈਂਪਰਸ ਬਣਾਉਣੇ ਆ ਤੇ ਹੋਰ ਪਟਾਕੇ ਪਟੂਕੇ ਲੈ ਕੇ ਆਣੇ, ਡੱਬੇ ਲੈ ਕੇ ਆਣੇ। ਹੁਣ ਜਿਹੜੀਆਂ ਅਸੀਂ ਕੱਲ੍ਹ ਨੂੰ ਚੀਜ਼ਾਂ ਲੈ ਕੇ ਆਵਾਂਗੇ ਸਾਰੀਆਂ, ਕੋਈ ਬਰਤਨ ਭਾਂਡਾ ਕੁਝ ਵੀ ਲੈ ਕੇ ਆਵਾਂਗੇ, ਉਹ ਸਾਰਾ ਅਸੀਂ ਦੀਵਾਲੀ ਦੇ ਕੋਲ ਰੱਖ ਕੇ ਉਹਦਾ ਮੱਥਾ ਟੇਕਣਾ ਏ।
ਤੇ ਬਾਕੀ ਇਹ ਤਾਂ ਚਲੋ ਕਾਜੂ ਬਦਾਮ ਡਰਾਈ ਫਰੂਟ ਹੈ, ਇਹਨਾਂ ਦਾ ਕੀ ਚੱਕਰ ਆ, ਇਹ ਤਾਂ ਅਸੀਂ ਡੱਬੇ 'ਚ ਪੈਕ ਕਰਕੇ ਧਰ ਦਿੰਦੇ ਆ। ਫਿਰ ਐਵੇਂ ਕੱਢ ਕੱਢ ਖਾਈ ਜਾਂਦੇ ਨੇ, ਪੈਕਟ 'ਚ ਦੋ ਕੱਢ ਲਏ, ਚਾਰ ਕੱਢ ਲਏ। ਫਿਰ ਉਹ ਨਾ ਅੱਜ ਕੱਲ੍ਹ ਕੀੜੀਆਂ ਜਿਹੜੀਆਂ ਉਹ ਤਾਂ ਘਰ ਪਾ ਕੇ ਬੈਠੀਆਂ ਨੇ, ਕੀੜੀਆਂ ਨਾ ਜਾ ਨਹੀਂ ਰਹੀਆਂ ਘਰ ਛੱਡ ਕੇ, ਪਤਾ ਨਹੀਂ ਕੀ ਹੋ ਗਿਆ ਕੀੜੀਆਂ ਨੂੰ। ਇਸ ਕਰਕੇ ਨਾ ਫਿਰ ਹਰ ਇੱਕ ਚੀਜ਼ ਹੈ, ਕੀੜੀਆਂ ਮਾੜਾ ਜਿਹਾ ਨਹੀਂ ਕੁਛ ਗਿਰਨ ਦਿੰਦੀਆਂ, ਕੀੜੀਆਂ ਕੀੜੀ ਜਿੰਨਾ ਦਾਣਾ ਵੀ ਨਹੀਂ ਗਿਰਨ ਦਿੰਦੀਆਂ, ਉੱਥੇ ਹੀ ਆਲੇ ਦੁਆਲੇ ਨਾ ਛੱਤਾਂ ਪਾ ਲੈਂਦੀਆਂ ਨੇ। ਕਾਜੂ ਬਦਾਮਾਂ ਨੂੰ ਵੀ ਕੀੜੀਆਂ ਕਈ ਵਾਰ ਬਹੁਤ ਚੜ ਜਾਂਦੀਆਂ ਨੇ, ਮਾੜਾ ਜਿਹਾ ਦਾਣਾ ਗਿਰ ਜੇ ਨਾ ਉੱਥੇ ਕੀੜੀਆਂ ਚਿੰਬੜ ਜਾਂਦੀਆਂ ਨੇ। ਤੇ ਮਿੱਠੇ ਦਾ ਕੋਈ ਪੈਕਟ, ਜਿਵੇਂ ਹੁਣ ਮਿੱਠੇ ਦਾ ਕੋਈ ਪੈਕਟ ਵੀ ਗਿਰਦੀ ਹੈ ਨਾ, ਚਾਹੇ ਉਹਨੂੰ ਮਿੱਠਾ ਹਨਾ ਪਤਾ ਨਹੀਂ, ਉਸ ਪੈਕਟ ਖਾਲੀ ਪੈਕਟ ਨੂੰ ਹੀ ਚਿੰਬੜ ਜਾਂਦੀਆਂ ਨੇ, ਚਾਹੇ ਪੈਕਟ ਨਾ ਤੁਹਾਨੂੰ ਸਾਫ਼ ਵੀ ਦਿਖੇ, ਪਰ ਪਤਾ ਨਹੀਂ ਉਹਨਾਂ ਨੂੰ ਕਿੱਥੇ ਦਾ ਮਿੱਠਾ ਮਿਲ ਜਾਂਦਾ ਇੰਨਾ। ਇਹ 'ਚ ਤਾਂ ਕਾਜੂ ਪਾ ਦਿੰਦੀ ਆ, ਇਹ 'ਚ ਪਿਸਤਾ ਪਾ ਦਿੰਦੀ ਹੈ ਨਾ। ਹੁਣ ਸਾਡੇ ਸੇਬ ਆਏ ਨਹੀਂ, ਸ਼ੇਕ ਹੈ ਜਿਹੜਾ ਸਾਡਾ ਉਹ ਹਜੇ ਅਸੀਂ ਬਣਾਉਣ ਨਹੀਂ ਲੱਗੇ। ਸ਼ੇਕ ਉਹ ਹੈ ਜਿਹੜਾ ਅਸੀਂ ਪਿਛਲੇ ਸਾਲ ਪੀਤਾ ਸੀਗਾ ਤੇ ਵਾਲਾਂ 'ਚ ਕਾਫੀ ਫਰਕ ਪੈ ਗਿਆ ਤਾਂ ਮਤਲਬ ਝੜਨੇ ਝੁੜਨੇ ਸਾਡੇ ਵਾਲ ਬੰਦ ਹੋ ਗਏ ਤੇ ਬਹੁਤ ਫਰਕ ਪਿਆ ਤਾਂ, ਚਾਹੇ ਅਸੀਂ 20-22 ਦਿਨ ਪੀਆ ਪਰ ਉਹਦੇ ਨਾਲ ਫਰਕ ਬਹੁਤ ਜ਼ਿਆਦਾ ਪੈ ਗਿਆ। ਮੇਰੇ ਤਾਂ ਬਹੁਤ ਜ਼ਿਆਦਾ ਪੈ ਗਿਆ ਦੀ, ਝੜਨੇ ਬਿਲਕੁਲ ਹੀ ਬੰਦ ਹੋ ਗਏ ਮੇਰੇ ਤਾਂ ਵਾਲ। ਲਓ ਹੁਣ ਮੈਂ ਪਾ ਦਾਂ, ਹੁਣ ਇਹ ਤਾਂ ਦੇਖੋ ਸਮਾਨ ਹੌਲੀ ਹੌਲੀ ਪਾਈ ਜਾਊਂਗੀ ਪੈਕਟ ਫੜ ਫੜ ਕੇ। ਆਏ ਹਾਏ। ਤੇ ਆਪਾਂ ਜਿਹੜਾ ਵਲੌਗ ਦਾ ਹੈ ਨਾ ਐਂਡ ਇੱਥੇ ਹੀ ਕਰਦੇ ਆ। ਚੈਨਲ ਨੂੰ ਸਾਰੇ ਸਬਸਕ੍ਰਾਈਬ ਜ਼ਰੂਰ ਕਰਿਓ, ਵੀਡੀਓ ਨੂੰ ਪਲੀਜ਼ ਸਾਰੇ ਦੇਖੋ। ਦੀਵਾਲੀ ਦੇ ਦਿਨ ਮੈਨੂੰ ਪਤਾ ਬਹੁਤ ਘੱਟ ਦੇਖ ਰਹੇ ਆ ਹਨਾ, ਜਿਨ੍ਹਾਂ ਦੀਆਂ ਚਲੋ ਆਦਤਾਂ ਪਈਆਂ ਉਹਨਾਂ ਤੇ ਦੇਖਣੀ ਦੇਖਣੀ ਆ ਹਨਾ, ਜਿਹੜੇ ਹੁਣ ਸਾਡੇ ਵਰਗੇ ਛੋਟੇ ਵਲੌਗਰ ਆ ਹਨਾ, ਉਹਨਾਂ ਦੀ ਕਿਸੇ ਦੀ ਦੇਖ ਲਈ, ਕਿਸੇ ਦੀ ਨਹੀਂ ਦੇਖੀ ਹਨਾ। ਵੀਡੀਓ ਪਲੀਜ਼ ਸਾਰੇ ਦੇਖਿਆ ਕਰੋ। ਡੇਲੀ ਵਲੌਗਸ ਇਦਾਂ ਹੀ, ਕਈ ਵਾਰ ਇੱਕ ਅੱਧਾ ਦਿਨ ਸਕਿਪ ਹੋ ਜਾਂਦਾ ਹੈ ਹਨਾ। ਤਾਂ ਕਈਆਂ ਨੂੰ ਵੀ ਕਈ ਮਤਲਬ ਕਮੈਂਟ ਕਰਦੇ ਨੇ ਜਿਨ੍ਹਾਂ ਨੂੰ ਬਹੁਤ ਜ਼ਿਆਦਾ ਪਸੰਦ ਨੇ, ਜਿਹੜੇ ਸਾਡੇ ਨਾਲ ਐਨ ਜੁੜੇ ਹੀ ਹੋਏ ਨੇ ਵੀ ਡੇਲੀ ਵਲੌਗ ਪਾਇਆ ਕਰੋ। ਕਈ ਵਾਰ ਸਕਿਪ ਹੋ ਜਾਂਦਾ ਹੈ, ਬਸ ਦੀਵਾਲੀ ਦੇ ਦਿਨ ਚੱਲ ਰਹੇ, ਸਾਡਾ ਵੀ ਕਦੇ ਕਦੇ ਬਣਾਉਣ ਨੂੰ ਦਿਲ ਜਿਹਾ ਨਹੀਂ ਕਰਦਾ ਹਨਾ, ਪਰ ਹੁਣ ਕੋਸ਼ਿਸ਼ ਤਾਂ ਕਰਦੇ ਹਾਂ ਆਪਾਂ ਵੀ ਪੂਰੇ ਰੋਜ਼ ਡੇਲੀ ਵਲੌਗ ਦਈਏ। ਫਿਰ ਐ ਹੁੰਦਾ ਹੈ ਵੀ ਦੀਵਾਲੀ ਦਾ ਮੌਕਾ ਹੈ, ਸਾਰੇ ਸ਼ਾਪਿੰਗਾਂ ਤੇ ਲੱਗੇ ਹੋਏ ਆ ਹਨਾ, ਵੀ ਮਤਲਬ ਸਾਰੇ ਬਿਜ਼ੀ ਹੋਣੇ ਘਰ ਦੀਆਂ ਸਫਾਈਆਂ 'ਚ, ਸ਼ਾਪਿੰਗਾਂ 'ਚ, ਤਾਂ ਕਰਕੇ ਵੀ ਕੋਈ ਦੇਖਦਾ ਕੋਈ ਘੱਟ ਦੇਖਦਾ ਨਾ, ਕੋਈ ਦੇਖਦਾ ਨਹੀਂ, ਕੋਈ ਦੇਖ ਲੈਂਦਾ। ਚਲੋ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ, ਸ਼ੇਅਰ ਕਰਿਓ, ਸੋਹਣੇ ਸੋਹਣੇ ਕਮੈਂਟ ਕਰਦੇ ਰਹੋ। ਹੈਪੀ ਦੀਵਾਲੀ ਸਾਰਿਆਂ ਨੂੰ ਸਾਡੇ ਵੱਲੋਂ। ਤੇ ਕਈ ਵਾਰ ਐਦਾਂ ਹੁੰਦਾ ਕਹਿਣਾ ਵੀ ਭੁੱਲ ਜਾਂਦੇ, ਕਹਿਣਾ ਤਾਂ ਨਹੀਂ ਭੁੱਲਦੇ, ਹਜੇ 2-3 ਦਿਨ ਦੀਵਾਲੀ ਦੇ ਚੱਲਣਗੇ, ਕਹਿਣਾ ਨਹੀਂ ਭੁੱਲਦੇ। ਅਸੀਂ 21 ਤਰੀਕ ਨੂੰ ਮਨਾਵਾਂਗੇ ਸ਼ਾਇਦ, ਸ਼ਾਇਦ ਪੱਕਾ ਨਹੀਂ ਕਹਿ ਸਕਦੇ, ਬਾਕੀ ਜਿੱਦਣ ਸਾਡਾ ਪਿੰਡ ਮਨਾਊਗਾ ਉਹ ਤਾਂ ਪਤਾ ਲੱਗ ਹੀ ਜਾਊਗਾ। ਤੇ ਹੁਣ ਮਿਲਦੇ ਆ ਤੁਹਾਨੂੰ ਆਪਾਂ ਅਗਲੇ ਵਲੌਗ 'ਚ।